ਜੀ, ਮੇਰੇ ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤਿਓ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਆਪਾਂ ਅੱਜ ਲੱਗੇ ਹਾਂ ਜੀ ਕੱਚੇ ਛੋਲਿਆਂ ਨੂੰ ਬਨਾਉਣ ਦਾ ਢੰਗ ਦੱਸਣ ਲਈ। ਤੇ ਆਪਾਂ ਸਟੀਲ ਦਾ ਭਾਂਡਾ ਲਿਆ ਜੀ, ਇਹਦੇ ਵਿੱਚ ਇੱਕ ਚਮਚਾ ਘੀ ਦਾ ਤੇ ਹੁਣ ਆਪਾਂ ਇਹਦੇ ਚ ਪਾਤਾ ਜੀ ਇੱਕ ਚਮਚ ਜੀਰਾ। ਜੀਰਾ ਭੁੱਜ ਗਿਆ ਜੀ, ਆਪਾਂ ਥੋੜ੍ਹੀ ਜਿਹੀ ਚੁੰਡੀ ਪਾਤੀ ਹਲਦੀ ਤੇ ਵਿੱਚ ਪਾਤਾ ਜੀ ਆਪਾਂ ਹਿਮਾਲਿਆ ਲੂਣ ਤੇ ਚੁੰਡੀ ਕੁ ਪਾਤੀ ਜੀ ਸਵਾਦ ਦੇ ਮੁਤਾਬਕ ਆਪਾਂ ਮਿਰਚਾਂ। ਇਹਨੂੰ ਮਿਕਸ ਕਰ ਲਿਆ ਜੀ ਤੇ ਹੁਣ ਆਪਾਂ ਛੋਲਿਆਂ ਨੂੰ ਆਪਾਂ ਪਾਤਾ ਜੀ। ਲੱਗੇ ਹੋਏ ਕਰਨੀ ਸਬਜ਼ੀ ਕਰਨ। ਬਸ ਇੱਕੋ ਹੀ ਵਾਰੀ ਇਹਨੂੰ ਮਾੜਾ ਜਿਹਾ ਹਿਲਾਵਾਂਗੇ ਬਸ, ਤੇ ਤਾਂ ਕਿ ਇਹਦੇ ਵਿੱਚ ਲੂਣ ਤੇ ਜਿਹੜਾ ਮਿਕਸ ਆਪਣਾ ਮਿਰਚਾਂ, ਹਲਦੀ ਆ ਪੂਰਾ, ਉਹ ਇਹਦੇ ਵਿੱਚ ਮਿਕਸ ਹੋ ਜੇ। ਤੇ ਇਸ ਨੂੰ ਖਾਣ ਦਾ ਆਪਣਾ ਵੱਖਰਾ ਹੀ ਸਵਾਦ ਹੈ ਜੀ। ਇਹਨੂੰ ਕੌਲੀ ਭਰ ਕੇ ਤੁਸੀਂ ਇੱਕ ਮੁੱਠੀ ਜਾਂ ਕੌਲੀ ਇੱਕ ਤੁਸੀਂ ਖਾ ਸਕਦੇ ਹੋ। ਬਹੁਤ ਵਧੀਆ ਸੋਰਸ ਹੈ ਜੀ ਫਾਈਬਰ ਦਾ। ਤੇ ਜਿੰਨੀਆਂ ਵੀ ਅੱਜ ਤੱਕ ਬਿਜਲੀ ਦੀਆਂ ਜਾਂ ਕਾਰਾਂ, ਜੀਪਾਂ, ਮੋਟਰਾਂ ਨੇ, ਸਭ ਦੀ ਹਾਰਸ ਪਾਵਰ ਆਪਾਂ ਪਾਵਰ ਇਹਦੀ ਘੋੜਿਆਂ ਨਾਲ ਗਿਣਦੇ ਹਾਂ ਜੀ। ਪੁੱਛਦੇ ਹੁੰਦੇ ਆਪਾਂ ਜਾ ਕੇ ਵੀ ਇਹਦੀ ਮੋਟਰ ਦੀ ਕਿੰਨੀ ਹਾਰਸ ਪਾਵਰ ਹੈ। ਇਹ ਘੋੜਿਆਂ ਦੀ ਖੁਰਾਕ ਹੈ ਜੀ। ਆਪਣੇ ਆਪ ਨੂੰ ਤੰਦਰੁਸਤ ਰੱਖੋ ਤੇ ਕਾਇਮ ਰੱਖੋ ਤੇ ਆਪਣੀ ਖੁਰਾਕ ਦੇ ਵਿੱਚ ਕਾਲੇ ਛੋਲਿਆਂ ਨੂੰ ਜ਼ਰੂਰ ਸ਼ਾਮਲ ਕਰੋ। ਚਾਹੇ ਸਬਜ਼ੀ ਬਣਾਓ ਇਹਦੀ, ਚਾਹੇ ਕੱਚੇ ਖਾਓ, ਚਾਹੇ ਮਾੜਾ ਜਿਹਾ ਇਹਨੂੰ ਗਰਮ ਕਰਕੇ ਭੁੰਨ ਕੇ ਖਾ ਲਓ। ਬਹੁਤ ਵਧੀਆ ਫਾਈਬਰ ਦਾ ਸੋਰਸ ਹੈ ਜੀ। ਫਾਈਬਰ ਬਹੁਤ ਜ਼ਿਆਦਾ ਹੈ, ਪ੍ਰੋਟੀਨ ਬਹੁਤ ਜ਼ਿਆਦਾ ਹੈ। ਤੇ ਆਹ ਲਓ ਜੀ, ਆਪਾਂ ਹੁਣ ਇਹਨੂੰ 1 ਮਿੰਟ ਲਈ ਬਸ ਢਕਾਂਗੇ ਤੇ ਨਾਲ ਦੀ ਨਾਲ ਹੀ ਇਹ ਸਬਜ਼ੀ ਆਪਣੀ ਤਿਆਰ ਹੈਗੀ ਜੀ। ਦੋਸਤੋ, ਆਉਂਦਾ ਹਾਂ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਰੱਬ ਰਾਖਾ, ਸਤਿ ਸ੍ਰੀ ਅਕਾਲ।